ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਚੇਤਨਾ ਮਾਰਚ ਦਾ ਵਿਧਾਇਕ ਦੇਵ ਮਾਨ ਦੀ ਅਗਵਾਈ ਵਿੱਚ ਕੀਤਾ ਗਿਆ ਸਵਾਗਤ।
ਦੇਖੋ, ਸਿੱਖ ਸੰਗਤ ਲਈ ਬੜਾ ਭਾਵੁਕ ਦਿਨ ਵੀ ਹੈ ਜੀ ਔਰ ਬੜਾ ਮਾਣ ਵਾਲੀ ਗੱਲ ਵੀ ਹੈ ਕਿ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਇਆ ਜਾ ਰਿਹਾ। ਨਾਭਾ ਦੇ ਵਿੱਚ ਵਿਸ਼ੇਸ਼ ਤੌਰ ਤੇ ਨਗਰ ਕੀਰਤਨ ਜਿਹੜਾ ਜੀ ਕੱਢਿਆ ਜਾ ਰਿਹਾ ਪਿੰਡ, ਹਾਂਜੀ, ਚੇਤਨਾ ਮਾਰਚ ਕੱਢਿਆ ਜਾ ਰਿਹਾ ਔਰ ਪਿੰਡ ਗੁਣੀਕੇ ਜਿਹੜਾ ਵਿਧਾਨ ਸਭਾ ਨਾਭਾ ਦੇ ਵਿੱਚ ਜਿਹੜਾ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਉੱਥੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਚਰਨ ਛੋਹ ਪ੍ਰਾਪਤ ਧਰਤੀ ਰਾਮਗੜ੍ਹ, ਫਿਰ ਚਰਨ ਛੋਹ ਪ੍ਰਾਪਤ ਧਰਤੀ ਥੂਹੀ, ਉਸ ਤੋਂ ਬਾਅਦ ਅਗੌਲ, ਹੁਣ ਨਾਭੇ ਦੇ ਹੁੰਦੇ ਹੋਏ ਇਹ ਸਿੰਬੜੋ ਦੇ ਵਿੱਚ ਸਮਾਪਤੀ ਹੋਣੀ ਹੈ।
ਚੇਤਨਾ ਮਾਰਚ।
ਬਹੁਤ ਵੱਡੀ ਕੁਰਬਾਨੀ ਹੈ ਗੁਰੂ ਸਾਹਿਬ ਦੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਔਰ ਜਿਨ੍ਹਾਂ ਨੇ ਜਿਹੜੀ ਮਨੁੱਖਤਾ ਦਾ ਘਾਣ, ਯਾਨੀ ਕਿ ਧਰਮ ਪਰਿਵਰਤਨ ਜਦੋਂ ਗੱਲ ਚੱਲੀ ਤਾਂ ਕੁਰਬਾਨੀ ਦੀ ਗੱਲ ਆਈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਤੀ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਜਿਹੜੀ ਹੈ ਦੁਨੀਆ ਦੇ ਵਿੱਚ ਕਿਤੇ ਇਤਿਹਾਸ 'ਚ ਨਹੀਂ ਕੋਈ ਉਦਾਹਰਨ ਮਿਲਦੀ ਔਰ ਉਹਨਾਂ ਦਾ ਦਿਨ ਜਿਹੜਾ ਮਨਾਇਆ ਜਾ ਰਿਹਾ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਪੰਜਾਬ ਸਰਕਾਰ ਵੱਲੋਂ ਵੀ ਚਾਰ ਵੱਡੇ ਜਿਹੜੇ ਨਗਰ ਕੀਰਤਨ ਹੈਗੇ ਨੇ ਵੱਡੇ ਗੁਰੂ ਸਾਹਿਬ ਜੀ ਦੀ ਸ਼ਰਧਾ ਦੇ ਵਿੱਚ ਉਹ ਕੱਢੇ ਜਾਣਗੇ, ਪੂਰੇ ਪੰਜਾਬ ਨੂੰ ਕਵਰ ਕੀਤਾ ਜਾਏਗਾ। ਔਰ ਨਾਭਾ ਦੇ ਵਿੱਚ ਚਾਰ ਪਿੰਡ ਨੇ ਜੀ ਜਿਹੜੇ ਚਰਨ ਛੋਹ ਪ੍ਰਾਪਤ ਧਰਤੀ ਹੈ, ਚਾਰੇ ਪਿੰਡਾਂ ਨੂੰ 50-50 ਲੱਖ ਦੀ ਗ੍ਰਾਂਟ ਔਰ ਇੱਥੇ ਧਾਰਮਿਕ ਸਮਾਗਮ ਜਿਹੜੇ ਆ ਪਿੰਡਾਂ ਦੇ ਵਿੱਚ ਉਹ ਵੀ ਕਰਾਏ ਜਾਣਗੇ। ਸੱਤ ਪਿੰਡ ਵਿਧਾਨ, ਚਾਰ ਪਿੰਡ ਮੇਰੇ ਨੋਟਿਸ ਦੇ ਵਿੱਚ ਨੇ, ਬਾਕੀ ਪਟਿਆਲਾ ਦਿਹਾਤੀ ਦੇ ਵਿੱਚ ਪਿੰਡ ਨੇ। ਸਾਰੇ ਪਿੰਡ ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਪੰਜਾਬ ਸਰਕਾਰ ਹਰੇਕ ਪਿੰਡ 'ਚ ਧਾਰਮਿਕ ਸਮਾਗਮ ਕਰਾ ਰਹੀ ਹੈ ਔਰ ਵਿਸ਼ੇਸ਼ ਗ੍ਰਾਂਟਾਂ ਦੇ ਰਹੀ ਹੈ ਤਾਂ ਕਿ ਪਿੰਡ ਦੇ ਗੁਰੂ ਘਰ ਦੇ ਜਿਹੜੇ ਕੰਮ ਹੋਣ ਵਾਲੇ ਉਹ ਹੋ ਸਕਣ।
ਮਾਨ ਸਾਹਿਬ, ਹਿੰਦੂ ਸਿੱਖ ਭਾਈਚਾਰਾ ਬਿਲਕੁਲ ਇਕੱਠਾ ਦੇਖਣ ਨੂੰ ਮਿਲ ਰਿਹਾ ਇੱਥੇ ਪੂਰਾ।
ਸਾਰੇ ਇਕੱਠੇ ਨੇ ਜੀ। ਦੇਖੋ, ਇਹ ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ ਹੈਗਾ। ਇਹ ਇੱਕ ਗੁਰੂ ਸਾਹਿਬ ਨੇ ਜਿਸ ਤਰ੍ਹਾਂ ਕੁਰਬਾਨੀ ਦਿੱਤੀ, ਉਹਨਾਂ ਨੇ ਇਹ ਨਹੀਂ ਦੇਖਿਆ ਵੀ ਕਿ ਹਿੰਦੂ ਹੈ ਕਿ ਮੁਸਲਮਾਨ ਹੈ ਕਿ ਕੌਣ ਹੈ। ਉਹਨਾਂ ਨੇ ਇਨਸਾਨੀਅਤ ਲਈ, ਇਨਸਾਨੀਅਤ ਦਾ ਜਿਹੜਾ ਘਾਣ ਹੋ ਰਿਹਾ ਸੀ, ਉਹਦੀ ਇੱਕ ਵੱਡੀ ਉਦਾਹਰਨ ਪੇਸ਼ ਕੀਤੀ ਹੈ ਔਰ ਉਸੇ ਸ਼ਰਧਾ ਦੇ ਵਿੱਚ ਹੀ ਜਿਹੜਾ ਜੀ ਚੇਤਨਾ ਮਾਰਗ ਹੋ ਰਿਹਾ।
ਧੰਨਵਾਦ।
ਉਹ ਬੜਾ ਬੁਲਾ ਰਹੇ ਤੁਹਾਨੂੰ।
ਆ ਜਾਓ। ਚੱਲੀਏ ਆਪਾਂ ਕਿ ਮੋਟਰਸਾਈਕਲ।
ਹਾਂ, ਉਹ ਤਾਂ ਉਹਦੀ ਬਿੱਟੂ ਨਹੀਂ ਕਰਨੀ।
ਉਹ ਮੈਂ ਕਹਿੰਦਾ ਵੀ ਅੱਗੇ ਆਪਾਂ ਇੱਕ ਮਿੰਟ ਬਾਅਦ, ਮੈਂ ਇਹ ਕਹਿਣਾ ਵੀ ਅਗਲਾ ਨਾ ਲੰਘ ਜਾਵੇ।
ਮੈਂ ਤਾਂ ਕਹਿੰਦਾ ਬਿੱਟੂ ਦੀ ਕਰੇ ਲਓ।
ਮੈਂ ਕਰਨੀ ਦੋ ਤਿੰਨ ਹੋਰ ਵੀ ਰਹਿ ਗਏ। ਇਹ ਮੋਟਰਸਾਈਕਲ ਦੇਖੋ ਮੈਂ ਕਰਦਾ।
ਕਹਾਂ ਮੋਟਰਸਾਈਕਲ?
ਸ਼ਾਰਟ ਨਹੀਂ ਮਿਲੇਗਾ, ਸ਼ਾਰਟ ਨਹੀਂ ਮਿਲਨੇ ਹੈਗੇ। ਬਾਈਟ ਤਾਂ ਮੁੜ ਕੇ ਵੀ ਕਰ ਲੈਂਦੇ, ਉਰੀ ਹੋਣਗੇ ਇਹ। ਸ਼ਾਰਟ ਨਹੀਂ ਮਿਲਨੇ, ਸ਼ਾਰਟ ਨਹੀਂ ਮਿਲਨੇ। ਆਇਓ ਮਾੜਾ ਜਿਹਾ, ਆਇਓ। ਆਇਓ ਜੀ ਸਰ, ਲਵਾਇਓ ਹਾਜ਼ਰੀ। ਚੱਲੋ ਜੀ, ਗਾਹਾਂ ਜਾਣਾ ਮਾੜਾ ਜਿਹਾ, ਲਵਾਇਓ ਹਾਜ਼ਰੀ।
ਜਾਂ ਸ਼ਾਰਟ 'ਚ ਹੀ ਲਵਾ ਦਿਓ ਨਾ। ਸਰ, ਅੱਜ ਇੱਥੇ ਤੁਸੀਂ ਜਿਹੜਾ ਹੈਗਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਸਮਾਗਮ ਦਾ ਜਿਹੜਾ ਉਪਰਾਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਤਾਬਦੀ ਜਨਮ ਸ਼ਹੀਦੀ ਦਿਵਸ ਦੇ ਉੱਪਰ ਅਸੀਂ ਸਾਰੇ ਰਲ ਕੇ ਉਪਰਾਲਾ ਕੀਤਾ ਵੀ ਉਹਨਾਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ, ਵੀ ਸਾਨੂੰ ਉਹਨਾਂ ਦੇ ਜੋ ਸਾਨੂੰ ਸਿਖਾਇਆ, ਸਾਨੂੰ ਉਹਨਾਂ ਉੱਪਰ ਚੱਲਣਾ ਚਾਹੀਦਾ। ਸਾਨੂੰ ਇਹ ਪਤਾ ਵੀ ਖਾਲਸਾ, ਸਾਨੂੰ ਉਹਨਾਂ ਨੇ ਖਾਲਸਾ ਦਾ ਮਤਲਬ ਦੱਸਿਆ। ਖਾਲਸਾ ਮਤਲਬ ਨਾ ਨਿਰੋਲ, ਹਿੰਦੂ, ਸਿੱਖ, ਮੁਸਲਮਾਨ, ਸਾਰਾ ਭਾਈਚਾਰਾ, ਵੀ ਉਹਨਾਂ ਨੇ ਖਾਲਸਾ ਨਿਰੋਲ ਹੋ ਕੇ ਹਿੰਦੂਆਂ ਦੀ ਬਹੁਤ ਉਹਨਾਂ ਲਈ ਸ਼ਹੀਦੀ ਦਿੱਤੀ ਤੇ ਉਹਨਾਂ ਨਾਲ ਖੜੇ। ਉਹ ਕਹਿੰਦੇ ਵੀ ਖਾਲਸਾ ਮਤਲਬ ਹੁੰਦਾ ਵੀ ਬਿਲਕੁਲ ਯੂਨੀਵਰਸਲ ਬ੍ਰਦਰਹੁੱਡ, ਵੀ ਸਾਰਾ ਸਾਡਾ ਸੰਸਾਰ ਦਾ ਭਾਈਚਾਰਾ। ਸਾਨੂੰ ਭਾਈਚਾਰੇ ਦੀ ਗੱਲ ਸਿਖਾਈ ਆ। ਅਸੀਂ ਉਹ ਭਾਈਚਾਰੇ ਵਿੱਚ ਸਾਰੇ ਉਹਨਾਂ ਦੇ ਸ਼ਹੀਦੀ ਦਿਵਸ ਉੱਪਰ ਖੜੇ ਹਾਂ ਤੇ ਆਪਦਾ ਜਲ ਪਾਣੀ ਛਕਾ ਰਹੇ ਹਾਂ।
ਬਲੀਦਾਨ ਦਿੱਤਾ ਉਹਨਾਂ ਨੇ ਹਿੰਦੂ ਧਰਮ ਲਈ, ਬਹੁਤ ਵੱਡੀ ਕੁਰਬਾਨੀ।
ਹਾਂਜੀ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਜੀ। ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ, ਮਤਲਬ ਜੋ ਉਹਨਾਂ ਦੇ ਗੁਰਬਾਣੀ ਦੇ ਸ਼ਲੋਕ ਉਹਨਾਂ ਨੂੰ ਮੰਨਦੇ ਆ, ਜ਼ਿੰਦਗੀ ਵਿੱਚ ਢਾਲਣ ਦੀ ਕੋਸ਼ਿਸ਼ ਕਰਦੇ ਆ ਤੇ ਉਹਨਾਂ ਨੂੰ ਅਸੀਂ ਜ਼ਿੰਦਗੀ ਵਿੱਚ ਢਾਲ ਕੇ ਉਹਨਾਂ ਉੱਪਰ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਚੱਲਣਾ ਬਹੁਤ ਔਖਾ, ਪਰ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਉਹਨਾਂ ਦੀ ਦੇਣ ਦੇ ਨਹੀਂ ਸਕਦੇ।
ਭਾਈਚਾਰਕ ਸਾਂਝ ਦਾ ਸੁਨੇਹਾ ਕੀ ਕਹਿਣਾ ਚਾਹੁੰਦੇ ਹੋ?
ਭਾਈਚਾਰਕ ਸਾਂਝ ਇਹ ਆ ਵੀ ਦੇਖੋ, ਉਹਨਾਂ ਨੇ ਗੱਲ ਕਹੀ ਆ ਵੀ ਖਾਲਸਾ, ਮੈਂ ਦੁਬਾਰਾ ਰਿਪੀਟ ਕਰ ਰਿਹਾ ਵੀ ਖਾਲਸਾ ਮਤਲਬ ਨਿਰੋਲ, ਵੀ ਕੋਈ ਪੱਖਪਾਤ ਨਹੀਂ, ਕੁਛ ਨਹੀਂ, ਵੀ ਸਾਰੇ ਉਹਨਾਂ ਨੇ ਗੱਲ ਸਿਖਾਈ ਆ ਵੀ ਅੰਦਰੋਂ ਜੇ ਕਿਸੇ ਨਾਲ ਧੱਕਾ ਹੁੰਦਾ, ਧੱਕੇ ਨਾਲ ਦੇਖੋ ਕੋਈ ਜਨੇਊ ਲਹਾਏ ਜਾ ਰਹੇ ਨੇ, ਕੋਈ ਹੋਰ ਕੁਛ ਧੱਕਾ ਹੋ ਰਿਹਾ, ਉਹਦੇ ਨਾਲ ਖੜਨਾ, ਉਹਨੂੰ ਸ਼ਹੀਦੀ ਕਹਿੰਦੇ ਨੇ। ਕਿਸੇ ਨਾਲ ਖੜਨਾ, ਨਿਸ਼ਕਾਮ ਭਾਵਨਾ ਨਾਲ ਕਿਸੇ ਦੇ ਕੰਮ ਆਉਣਾ, ਬਿਲਕੁਲ ਸੈਲਫਿਸ਼ ਹੋ ਗਏ ਅੱਜ ਕੱਲ੍ਹ, ਪਰ ਉਹਨਾਂ ਨੇ ਜੋ ਸਾਨੂੰ ਸਿਖਾਇਆ, ਅਸੀਂ ਉਹਨਾਂ ਉੱਪਰ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਧੰਨਵਾਦ।